ਆਮ ਆਦਮੀ ਪਾਰਟੀ ਵੱਲੋਂ ਪੰਜਾਬ ਅੰਦਰ ਵੱਖ-ਵੱਖ ਤਰ੍ਹਾਂ ਦੇ ਪ੍ਰੋਜੈਕਟਾਂ ਦੇ ਵਿਕਾਸ ਕਾਰਜਾਂ ਵਿੱਚ ਹਨੇਰੀ ਲਿਆਂਦੀ ਗਈ ਹੈ, ਜਿਸ ਵਿੱਚ ਸਿੱਖਿਆ ਕ੍ਰਾਂਤੀ ਮੁਹਿੰਮ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਅਤੇ ਪਿੰਡਾਂ ਨੂੰ ਸ਼ਹਿਰਾਂ ਵਰਗੀਆਂ ਸਹੂਲਤਾਂ ਦੇਣਾ ਆਦਿ ਪ੍ਰੋਜੈਕਟ ਨੇ, ਜਿਸ ਦੇ ਤਹਿਤ ਦੁਆਬੇ ਦੇ ਪ੍ਰਸਿੱਧ ਪਿੰਡ ਜੰਡਿਆਲਾ ਮੰਜਕੀ ਵਿਖੇ ਬੀਬੀ ਰਾਜਵਿੰਦਰ ਕੌਰ ਥਿਆੜਾ, ਹਲਕਾ ਇੰਚਾਰਜ ਜਲੰਧਰ ਕੈਂਟ ਅਤੇ ਚੇਅਰਪਰਸਨ ਇੰਪਰੂਵਮੈਂਟ ਟਰਸਟ ਜਲੰਧਰ ਨੇ ਲੱਖਾਂ ਰੁਪਏ ਦੀ ਲਾਗਤ ਨਾਲ ਜੰਡਿਆਲਾ ਮੰਜਕੀ ਦੇ ਬੱਸ ਸਟੈਂਡ ਵਿਖੇ ਲੱਗਣ ਜਾ ਰਹੀ ਇੰਟਰਲੌਕ ਟਾਈਲਾਂ ਦਾ ਨੀਂਹ ਪੱਥਰ ਰੱਖਿਆ। ਇਸ ਦੇ ਨਾਲ ਹੀ ਉਹਨਾਂ ਸ਼ਿਕੰਡੀ ਗੁੱਗਾ ਯਾਰ ਪੀਰ ਜੀ ਦੀ ਜਗ੍ਹਾ ਨੂੰ ਜਾਣ ਵਾਲੇ ਰਾਸਤੇ ਨੂੰ ਵੀ ਇੰਟਰਲੌਕ ਟਾਈਲਾਂ ਨਾਲ ਪੱਕਾ ਕਰਵਾਉਣ ਅਤੇ ਮੰਦਰ ਬਾਬਾ ਬਾਲਕ ਨਾਥ ਜੀ ਦੇ ਚੱਲਦੇ ਕੰਮਾਂ ਦਾ ਜਾਇਜ਼ਾ ਲੈਣ ਅਤੇ ਲੋਕਾਂ ਦਾ ਧੰਨਵਾਦ ਕਰਨ ਲਈ ਵਿਸ਼ੇਸ਼ ਤੌਰ ਤੇ ਜੰਡਿਆਲਾ ਮੰਜਕੀ ਵਿਖੇ ਪਹੁੰਚੇ, ਜਿੱਥੇ ਕਿ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਇਸ ਮੌਕੇ ਸਾਬਕਾ ਸਰਪੰਚ ਅਤੇ ਉੱਘੇ ਸਮਾਜ ਸੇਵਕ ਕਾਮਰੇਡ ਮੱਖਣ ਪੱਲਨ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਅਤੇ ਬੀਬੀ ਰਾਜਵਿੰਦਰ ਕੌਰ ਥਿਆੜਾ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕੀਤਾ।
ਤੇ ਅੱਜ ਬਹੁਤ ਹੀ ਲੰਬੇ ਸਮੇਂ ਬਾਅਦ ਇਲਾਕੇ ਦੇ ਲੋਕਾਂ ਦੀ ਮੰਗ ਸੀ ਕਿ ਜੰਡਿਆਲਾ ਬੱਸ ਸਟੈਂਡ ਜਿਹੜਾ ਆ, ਜਿਹੜਾ ਦੁਆਬੇ ਦਾ ਇੱਕ ਸੈਂਟਰ ਪੈਂਦਾ ਆ, ਵੀ ਉਹਦੀ ਜਿਹੜੀ ਆ ਵੀ ਇੰਟਰਲੋਕਿੰਗ ਜਿਹੜੀ ਲਾ ਕੇ ਉਹਦਾ ਵਧੀਆ ਕੰਮ ਕੀਤਾ ਜਾਵੇ। ਪਰ ਉਹ ਸਾਡੀ ਮੰਗ ਨੂੰ ਮਨਜ਼ੂਰ ਕਰਦੇ ਆ ਅੱਜ ਇੰਟਰਲੋਕਿੰਗ ਲਾਉਣ ਦਾ ਜਿਹੜਾ ਉਹ ਕੰਮ ਸ਼ੁਰੂ ਹੋ ਗਿਆ ਔਰ ਉਹਦਾ ਅੱਜ ਉੱਥੇ ਨੀਂਹ ਪੱਥਰ ਰੱਖਿਆ ਗਿਆ। ਇਹਦੇ ਨਾਲ ਹੀ ਸਾਡਾ ਬਹੁਤ ਹੀ ਧਾਰਮਿਕ ਸਥਾਨ ਜਿਹੜਾ ਆ, ਗੁੱਗਾ ਜਾਰ ਪੀਰ ਦੀ ਜਗ੍ਹਾ ਆ, ਉਹ ਵੀ ਅੱਜ ਜਿਹੜਾ ਉੱਥੇ ਮੈਡਮ ਰਾਜਵਿੰਦਰ ਕੌਰ ਥਿਆੜਾ ਜੀ ਨੇ ਉੱਥੇ ਇੰਟਰਲੋਕਿੰਗ ਲਾਉਣ ਦਾ ਔਰ ਉੱਥੇ ਬਰਾਂਡਾ ਬਣਾਉਣ ਦਾ ਜਿਹੜਾ ਆ ਅੱਜ ਉੱਥੇ ਉਦਘਾਟਨ ਕੀਤਾ ਔਰ ਉੱਥੇ ਪੱਥਰ ਲਾਇਆ ਗਿਆ ਆ। ਇਹਦੇ ਨਾਲ ਹੀ ਤੀਸਰਾ ਜਿਹੜਾ ਆ, ਬਾਬਾ ਬਾਲਕ ਨਾਥ ਦੇ ਮੰਦਿਰ ਦੇ ਨਾਲ ਜਿਹੜੇ ਉਸ ਮੁਹੱਲੇ ਦੇ ਵਿੱਚ ਜਿਹੜੀ ਇੰਟਰਲੋਕਿੰਗ ਔਰ ਜਿਹੜਾ ਸੀਵਰੇਜ ਦਾ ਜਿਹੜਾ ਆ, ਉਹ ਅੱਜ ਜਿਹੜਾ ਕੰਮ ਮੁਕੰਮਲ ਹੋਣ ਤੇ ਉਹਦਾ ਲੋਕਾਂ ਦਾ ਧੰਨਵਾਦ ਵੀ ਕੀਤਾ ਗਿਆ ਔਰ ਉੱਥੇ ਵੀ ਪੱਥਰ ਲਾਇਆ ਗਿਆ। ਇਹਦੇ ਲਈ ਅਸੀਂ ਰਾਜਵਿੰਦਰ ਕੌਰ ਥਿਆੜਾ ਜੀ ਦਾ, ਆਮ ਆਦਮੀ ਪਾਰਟੀ ਦੇ ਜਿਹੜੇ ਆਗੂ ਸਾਹਿਬਾਨ ਇੱਥੇ ਆਏ ਸੀ, ਉਹਨਾਂ ਸਾਰਿਆਂ ਨੂੰ ਗ੍ਰਾਮ ਪੰਚਾਇਤ ਜੰਡਿਆਲਾ ਵੱਲੋਂ ਉਹਨਾਂ ਨੂੰ ਜੀ ਆਇਆਂ ਆਖਿਆ ਗਿਆ।
ਇਸ ਦੌਰਾਨ ਗੁੱਗਾ ਯਾਰ ਪੀਰ ਦਰਬਾਰ ਦੇ ਮੁੱਖ ਸੇਵਾਦਾਰ ਬਾਬਾ ਬਿੱਲੇ ਨੇ ਬੀਬੀ ਥਿਆੜਾ ਅਤੇ ਗ੍ਰਾਮ ਪੰਚਾਇਤ ਦਾ ਧੰਨਵਾਦ ਕੀਤਾ।
ਅੱਜ ਜੰਡਿਆਲੇ ਦੇ ਵਿੱਚ ਜਿਹੜੇ ਨੀਂਹ ਪੱਥਰ ਰੱਖੇ ਗਏ ਆ, ਉਹਨਾਂ ਦੇ ਵਿੱਚ ਗੁੱਗਾ ਯਾਰ ਪੀਰ ਜੀ ਦੇ ਦਰਬਾਰ ਦੇ ਉੱਤੇ ਜਿਹੜੀ ਇੰਟਰਲੋਕ ਦੀ ਸੇਵਾ ਹੋਣੀ ਆ, ਰਸਤਾ ਬਣਾਉਣੇ ਆ। ਮੈਂ ਦਰਬਾਰ ਦਾ ਮੁੱਖ ਸੇਵਾਦਾਰ ਹੋਣ ਦੇ ਨਾਤੇ ਬੀਬੀ ਰਾਜਵਿੰਦਰ ਕੌਰ ਜੀ ਦਾ, ਥਿਆੜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਆ ਔਰ ਪੰਚਾਇਤ ਦਾ ਖਾਸ ਤੌਰ ਤੇ ਧੰਨਵਾਦ ਕਰਦਾ ਆ ਔਰ ਜਿਹੜੀ ਸਾਬਕਾ ਪੰਚਾਇਤ ਆ, ਉਹਨਾਂ ਦਾ ਧੰਨਵਾਦ ਕਰਦਾ ਹਾਂ।
ਇਸ ਮੌਕੇ ਤੇ ਬਲਾਕ ਪ੍ਰਧਾਨ ਜੰਡਿਆਲਾ ਮੰਜਕੀ ਆਮ ਆਦਮੀ ਪਾਰਟੀ ਕਮਲਜੀਤ ਸਿੰਘ ਗਿੱਲ ਨੇ ਦੱਸਿਆ ਕਿ ਪਿੰਡ ਜੰਡਿਆਲਾ ਮੰਜਕੀ ਵਿੱਚ ਆਉਣ ਵਾਲੇ ਸਮੇਂ ਵਿੱਚ ਜੋ ਰੁਕੇ ਕੰਮ ਹਨ, ਉਹ ਸਾਰੇ ਹੀ ਪਹਿਲ ਦੇ ਆਧਾਰ ਤੇ ਸ਼ੁਰੂ ਕਰਵਾਏ ਜਾਣਗੇ। ਉਨ੍ਹਾਂ ਕਿਹਾ ਕਿ ਲੱਖਾਂ ਰੁਪਏ ਦੀ ਗ੍ਰਾਂਟ ਲਿਆ ਕੇ ਜੰਡਿਆਲਾ ਮੰਜਕੀ ਨੂੰ ਇੱਕ ਸੁੰਦਰ ਦਿੱਖ ਦੇਣ ਵਾਲਾ ਪਿੰਡ ਬਣਾਇਆ ਜਾਵੇਗਾ। ਕਸਬਾ ਜੰਡਿਆਲਾ ਮੰਜਕੀ ਤੋਂ ਨਵਰੰਗ ਚੈਨਲ ਲਈ ਮੋਹਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਭੈਣ ਜੀ ਰਾਜਵਿੰਦਰ ਕੌਰ ਥਿਆੜਾ ਜੀ, ਹਲਕਾ ਇੰਚਾਰਜ ਜਲੰਧਰ ਇੰਪਰੂਵਮੈਂਟ ਟਰਸਟ ਦੇ ਚੇਅਰਪਰਸਨ, ਉਹ ਜੰਡਿਆਲੇ ਵਿੱਚ ਪਹੁੰਚਣ ਤੇ ਅਸੀਂ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਆਪਣੇ ਕਰ ਕਮਲਾਂ ਨਾਲ ਜੰਡਿਆਲਾ ਬੱਸ ਸਟੈਂਡ ਦਾ ਨੀਂਹ ਪੱਥਰ ਰੱਖਿਆ, ਕੰਮ ਆਰੰਭ ਕਰਾਇਆ। ਇੱਦਾਂ ਉਹਨਾਂ ਸ਼ਿਕੰਡੀ ਵਾਲੀ ਜਗ੍ਹਾ ਬੜੀ ਪੱਤੀ ਵਿੱਚ ਬੜੀ ਪੱਤੀ ਸ਼ਮਸ਼ਾਨ ਘਾਟ ਦਾ ਰਸਤਾ ਜਿਹੜਾ ਪਹਿਲਾਂ ਪੱਕਾ ਕਰਵਾਇਆ ਸੀਗਾ, ਉਹਦੇ ਨਾਲ ਹੀ ਸ਼ਕੰਡੀ ਦਾ ਰਸਤਾ ਵੀ ਪੱਕਾ ਕਰਵਾਇਆ ਗਿਆ। ਆਪਣੇ ਬਾਜ਼ਾਰ ਵਾਲੇ ਵਾਰਡ ਦਾ ਸਾਰਾ ਕੰਮ ਮੁਕੰਮਲ ਕਰਵਾਇਆ ਗਿਆ। ਉਹਨਾਂ ਸਾਰੇ ਕੰਮਾਂ ਲਈ ਅਸੀਂ ਭੈਣ ਜੀ ਰਾਜਵਿੰਦਰ ਕੌਰ ਥਿਆੜਾ ਜੀ ਦਾ, ਹਲਕਾ ਇੰਚਾਰਜ ਜੀ ਦਾ ਬਹੁਤ ਬਹੁਤ ਧੰਨਵਾਦ। ਪੰਚਾਇਤ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜਿਆਂ ਨੇ ਸਹਿਯੋਗ ਕਰਕੇ ਇੱਕ ਪਾਰਟੀ ਲੈਵਲ ਤੋਂ ਉੱਪਰ ਉੱਠ ਕੇ ਇੱਕ ਸਾਂਝਾ ਮਤਾ ਪਾ ਕੇ ਸਾਰੇ ਇਕੱਠੇ ਹੋ ਕੇ ਆਪਾਂ ਸਾਰੇ ਚੱਲੇ ਆ। ਮੈਂ ਆਪਣੇ ਬਲਾਕ ਪ੍ਰਧਾਨ ਜੰਡਿਆਲਾ ਕਮਲਜੀਤ ਸਿੰਘ ਗਿੱਲ ਇਸ ਕਰਕੇ ਸਾਰਿਆਂ ਦਾ ਧੰਨਵਾਦ ਕਰਦਾ ਹਾਂ।